ਹੋਰ ਆ ਜੀ।
ਪਿੰਡ?
ਪਿੰਡ ਸਮਸਪੁਰ ਆ ਜੀ।
ਇਹ ਕੀ ਝਗੜਾ ਹੋਇਆ ਦਾ, ਕੀ ਮਸਲਾ?
ਇਹ ਉਹ ਮਸਲਾ ਜੀ ਲੜਾਈ, ਉਹ ਦਰਵਾਜ਼ਾ ਬੰਦ ਕਰ ਰਹੇ ਤੇ ਕੱਲ ਮੈਂ ਬੰਦ ਕਰਨ ਰੋਕ ਰਹੀ ਸੀ, ਮੇਰਾ ਮਾਰ ਕੁੱਟੇ, ਮੇਰੀ ਬਾਲੀਆਂ ਬੂਲੀਆਂ ਸਾਰਾ ਕੁਝ ਕੱਢਿਆ ਜੀ। ਉਹ ਦੇਖੋ ਮੇਰੀ ਹਾਲਤ ਕਿਆ ਕਰਿਆ ਪਿਆ, ਮੇਰਾ ਗਲ ਸੁੱਜਿਆ ਪਿਆ।
ਕਿਹੜਾ ਦਰਵਾਜ਼ਾ ਬੰਦ ਕਰ ਰਿਹਾ?
ਇਹ ਉਹ ਜਿਹੜਾ ਹੀ ਉਹ ਆ ਜੀ, ਉਸਕੇ ਮੋਹਰਾ ਦੀਵਾਰ ਕਰ ਰਹੇ ਤੇ ਕੰਧ। ਮੈਂ ਹਾਂ, ਰਸਤਾ ਇੱਧਰ ਆ, ਗਲੀ ਹੈ ਜੀ ਪਹਿਲੇ ਸਵੇਰੇ ਤੇ।
ਤੁਹਾਡਾ ਰਸਤਾ ਇੱਧਰ? ਤੇ ਪਿੱਛੇ ਜਗ੍ਹਾ ਕਿਹਦੀ ਹੈ?
ਉਹ ਰਸਤਾ ਸਿੱਧਾ ਪਰਾਂ ਗਲੀ ਲੱਗ ਰਹੀ ਹੈ ਜੀ।
ਜਗ੍ਹਾ ਤਾਂ ਨਹੀਂ ਹੈ ਪਿੱਛੇ?
ਜਗ੍ਹਾ ਨਹੀਂ ਹੈ, ਗਲੀ ਹੈ ਸਿੱਧੀ ਮਾਰੀ।
ਕਿਆ ਮੰਗ ਹੈ ਤੁਹਾਡੀ ਪ੍ਰਸ਼ਾਸਨ?
ਮਾਰੀ ਉਹ ਮੰਗ ਆ, ਮੈਨੂੰ ਰਸਤਾ ਖੁੱਲ ਜਾਣਾ ਚਾਹੀਏ।
ਉਹਨਾਂ ਕੋਈ ਸੱਟਾਂ ਵੀ ਲੱਗੀਆਂ?
ਸੱਟਾਂ ਹੀ ਉਹ ਦੇਖੋ ਜੀ, ਉਹ ਦੇਖੋ ਸੱਟਾਂ ਸਾਰੀ, ਇਹ ਉਂਗਲੀਆਂ ਟੁੱਟੀ ਰਹੀਆਂ, ਇਹ ਉਂਗਲੀਆਂ।
ਮੇਰਾ ਨਾਮ ਭਾਗ ਸਿੰਘ ਹੈ ਜੀ, ਪਿੰਡ ਸਮਸਪੁਰ। ਮੇਰੇ ਘਰ ਨੂੰ ਇਹ ਗਲੀ ਲੱਗ ਰਹੀ ਜੀ ਬਹੁਤ ਦੇਰ ਤੋਂ ਪੁਰਾਣੀ। ਇਹ ਇਹਨਾਂ ਨੇ ਗਲੀ ਪੱਟ ਕੇ ਜੀ, ਉਹ ਇੰਟਾਂ ਲਾ ਕੇ ਉਹ ਛੱਤ ਰੱਖਿਆ ਇਹਦਾ। ਅਰੇ ਉਹ ਕੱਲ ਦੀਵਾਰ ਲਗੇ ਤੇ ਜੀ ਕਰਨ। तो इनके शुरू ते ही इन्हीं का सरपंच रहा जी। ये भी सरपंच बना था जद इनका सुखजीत, उसने बंद करा दी जी वो गली। ठीक है जी, ये कोई अज की नहीं जी, पुरानी गली है बहुत। ये जगह दी लक्ष्मण सिंह बानिया था, वो बेचारा कल्ला कल्ला रहे करा था, रोटी खावा था ना, वो जगह दे गया इन्नू, इन्ने चक्का यो मेरी भी गली बंद कर दी।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ?
ਮੇਰੀ ਉਹ ਮੰਗ ਹੈ ਜੀ ਪ੍ਰਸ਼ਾਸਨ ਤੋਂ ਵੀ ਉਹ ਗਲੀ ਖੁਲਵਾਈ ਜਾਏ, इसका जो भी रिकॉर्ड है वो पेश करा जाए। ठीक है जी, ये मेरी ਮੰਗ ਹੈ ਜੀ।
ਤੁਹਾਡਾ ਮਾਨਯੋਗ ਅਦਾਲਤ 'ਚ ਵੀ ਕੇਸ ਚੱਲ ਰਿਹਾ?
ਹਾਂ ਜੀ, ਅਦਾਲਤ ਮਾ ਕੇਸ ਚੱਲ ਰਿਹਾ। ਮੈਂ ਉਹ ਵੀ ਕਿਹਾ ਇਹਨੂੰ ਵੀ ਜੋ ਅਦਾਲਤ ਕਰ ਦੇਗੀ ਫੈਸਲਾ, ਆਪਾਂ ਨੂੰ ਮਨਜ਼ੂਰ ਹੈ, ਉਸ ਪਰ ਵੀ ਨਹੀਂ ਖੜ ਰਹੇ।
ਕੱਲ ਕਿਆ ਝਗੜਾ ਵਗੈਰਾ ਹੋਇਆ?
ਝਗੜਾ ਹੋਇਆ ਜੀ, ਮਾਰ ਕੁੱਟ ਕਰੀ ਇਹਨਾਂ ਨੇ, ਇਹ ਦੀਵਾਰ ਕਰ ਰਹੇ, ਸਾਰੇ ਸਾਹਮਣੇ ਹੀ ਹੋਈ ਜੀ।
ਤੁਸੀਂ ਦਰਖਾਸਤ ਦੇਈ?
ਦਰਖਾਸਤ ਦੀ ਜੀ ਥਾਣੇ ਮਾ, ਕੋਈ ਸੁਣਵਾਈ ਹੀ ਨਹੀਂ ਹੈ, ਇਬ ਤੱਕ ਨਹੀਂ ਆਏ ਜੀ।
ਕੋਰਟ ਕਾਰਵਾਈ ਚੱਲੀ ਹੈ?
ਹਾਂ ਜੀ, ਕੋਰਟ ਕਾਰਵਾਈ ਚੱਲ ਰਹੀ ਹੈ ਜੀ।
ਸਿੰਘ ਕੇ, ਬਲਕਾਰ ਸਿੰਘ ਕੇ ਬਜ਼ੁਰਗਾਂ ਨੂੰ ਵੇਚ ਦਿਆ ਤੇ ਉਹ ਆਪਸ ਵਿੱਚ ਵੰਡਾਂ ਪਈਆਂ। ਵੰਡਾਂ ਮਾ ਬਲਕਾਰ ਸਿੰਘ ਨੇ ਉਹਨਾਂ ਕੋਲੋਂ ਮੁੱਲ ਲੈ ਲਿਆ ਜੀ। ਮੁੱਲ ਲੈਣੇ ਕਾਰਨ ਜੀ ਜੋ ਝਗੜੇ ਵਾਲਿਆਂ ਕਾ ਰਸਤਾ ਸੀ, ਉਹ ਮਤਲਬ ਦੂਜੀ ਗਲੀ ਦਾ ਉਹਨਾਂ ਨੇ ਇਹਨਾਂ ਨੂੰ ਵੇਚ ਚੁੱਕਿਆ ਸੀ। ਵੇਚ ਚੁੱਕਿਆ ਤੋਂ ਪਿੱਛਾ ਬਲਕਾਰ ਸਿੰਘ ਆਪਣੀ ਜਗ੍ਹਾ ਮਾ ਕੰਮਕਾਰ ਕਰ ਰਿਹਾ ਜੀ, ਆਪਣੀ ਕੰਧਾਂ ਕਰ ਰਿਹਾ ਜੀ। ਉਹਨਾਂ ਨੇ ਜ਼ਬਰਦਸਤੀ ਦਰਵਾਜ਼ਾ ਰੱਖ ਗਏ, ਇਹਨਾਂ ਨੂੰ ਮਾਰ ਕੁੱਟ, ਕੰਧ ਨਹੀਂ ਜੀ ਕਰਨ ਦਿੰਦੇ।
ਜਿਹੜਾ ਸਰਪੰਚ ਸਾਹਿਬ, ਪਹਿਲਾਂ ਇੱਕ ਫੈਸਲਾ ਹੋਇਆ, ਉਹ ਕਿਵੇਂ ਆ, ਉਹ ਕੀ ਅਸਰ ਹੋਇਆ?
ਉਹ ਜੀ ਫੈਸਲਾ ਪਹਿਲਾਂ ਥਾਣੇ 'ਚ ਹੋ ਚੁੱਕਿਆ ਸੀ ਬਈ ਸਰਪੰਚ ਮੈਂਬਰ ਸਾਰੇ ਨਾਲ ਸੀ, ਉਹਨਾਂ ਦੇ ਸਾਹਮਣੇ ਹੀ ਫੈਸਲਾ ਹੋਇਆ। ਤੋ ਇਹਨਾਂ ਨੇ ਕਿਹਾ ਵੀ ਹਮੇਂ ਦਰਵਾਜ਼ਾ ਬੰਦ ਕਰ ਲੈਂਗੇ ਆਪਣਾ, ਔਰ ਥੋੜ੍ਹਾ ਜਿਹਾ ਪਾਣੀ ਜਿਹੜਾ ਬਰਸਾਤੀ ਹੈ ਉਹ ਇਤਨਾ ਮੈਂ ਜਗ੍ਹਾ ਢੇੜ ਕਾ ਦੁਬਾਰਾ ਨਹੀਂ ਪਾਉਂਦਾ, ਇਤਨਾ <clears throat> ਤੋਂ ਪਾਣੀ ਚੱਲਦਾ ਰਹੇਗਾ। ਇਹਨਾਂ ਨੇ ਵੀ ਕਬੂਲ ਕਰ ਲਈ ਜੀ, ਮਨਜ਼ੂਰ ਕਰੀ ਵੀ ਚੱਲ ਇਤਨਾ ਚੱਲਦਾ ਰਹਿ।
ਇਹਦਾ ਇੱਥੇ ਕੋਈ ਤਾਲੁਕਾਤ ਨਹੀਂ ਜੀ, ਕੋਈ ਰਾਹ ਨਹੀਂ ਹੈ ਜੀ। ਇੱਥੇ ਰਸਤਾ ਹੈ ਸੀ, ਸਾਡਾ ਆਪਣਾ ਰਾਹ ਸੀ ਜਗ੍ਹਾ ਅੰਦਰ ਆਉਣ ਵਾਸਤੇ। ਫਿਰ ਅਸੀਂ ਭਰਾ ਕੋਲੋਂ ਮੁੱਲ ਲਈ ਜਗ੍ਹਾ ਜੀ। ਫਿਰ ਸਾਡੀ ਸਾਰੀ ਜਗ੍ਹਾ ਇੱਥੇ ਹੋ ਗਈ। ਇਹਨੇ ਜ਼ਬਰਦਸਤੀ ਦਰਵਾਜ਼ਾ ਖੋਲ੍ਹਿਆ ਵਾ ਜੀ। ਇਹ ਬਾਕੀ ਪੰਚਾਇਤ ਦਾ ਫੈਸਲਾ ਜੀ ਥਾਣੇ ਚ ਹੋਇਆ।
ਕਿੰਨੀ ਦੇਰ ਦੇ ਰਹਿ ਰਹੇ ਆ ਤੁਸੀਂ ਉਰੇ?
ਸਾਨੂੰ ਤਾਂ ਉਰੇ ਆਏ ਨੂੰ 5 ਸਾਲ ਹੋ ਗਏ। ਪਹਿਲਾਂ ਵੀ ਇੱਥੇ ਹੀ ਰਹਿੰਦੇ ਸੀ, ਪੁਰਾਣੀ ਜਗ੍ਹਾ ਸੀ ਉਹ, ਫਿਰ ਪਿੱਛੇ ਦੀ ਜਗ੍ਹਾ ਲੈ ਲਈ ਨਾ ਅਸੀਂ।
ਜਦ ਰਸਤਾ ਹੈ ਸੀ?
ਜਦ ਰਸਤਾ ਹੈ ਸੀ, ਸਾਡੀ ਜਗ੍ਹਾ ਵਾਸਤੇ ਰਸਤਾ ਸੀ, ਸਾਡੇ ਇੱਥੇ ਤੂੜੀ ਵਾਲੇ ਘਰ।
ਪਿੱਛੇ ਜਿਹੜੀ ਜਗ੍ਹਾ ਹੈ ਉਹ ਕਿਹਦੀ ਹੈ?
ਤੂੜੀ ਵਾਲੇ ਮਕਾਨ ਤੇ।
ਉਹ ਉਹਦੇ ਪਿੱਛੇ ਜਿਹੜੀ ਜਗ੍ਹਾ ਉਹਦੀ ਹੈ ਜਗ੍ਹਾ?
ਕਿਹੜੀ?
ਮਕਾਨ ਦੇ ਪਿੱਛੇ।
ਨਾ ਜੀ, ਇਹਦੀ ਕੋਈ ਪਿੱਛੇ ਜਗ੍ਹਾ ਨਹੀਂ ਹੈ।
ਤੁਹਾਡੀ ਹੈ ਜਗ੍ਹਾ?
ਹਾਂ, ਸਾਡੀ ਸਾਰੀ ਜਗ੍ਹਾ ਸਾਡੇ ਪਰਿਵਾਰ ਦੀ ਜਗ੍ਹਾ ਜੀ ਇੱਧਰ।
ਹਾਂਜੀ, ਅਮਰਜੀਤ ਬੋਲ ਰਹੀ ਜੀ ਮੈਂ, ਅਮਰਜੀਤ ਕੌਰ, ਸਮਸਪੁਰ ਤੇ।
ਕੀ ਝਗੜਾ ਕੀ ਹੈ ਤੁਹਾਡਾ?
ਇਹ ਜੀ ਬਾਰ ਕਾ ਝਗੜਾ। ਪਹਿਲਾਂ ਵੀ ਇਹਨੇ ਮੇਰੀ ਗੈਲ ਜ਼ਬਰਦਸਤੀ ਕਰੀ ਆ ਜੀ, ਬਾਲੀਆਂ ਬੂਲੀਆਂ ਕੱਢ ਲਈਆਂ। ਪਹਿਲਾਂ ਵੀ ਮੇਰੀ ਗੈਲੋਂ ਹੱਥਾਪਾਈ ਕਰੀ ਇਸਕੇ ਮੁੰਡੇ ਨੇ ਵੀ, ਭਗਤ ਸਿੰਘ ਕੇ ਨੇ। ਭਗਤ ਸਿੰਘ ਵੀ ਤਾਂ, ਭਗਤ ਸਿੰਘ ਕੀ ਤੀਵੀਂ ਵੀ ਤੀ ਜੀ, ਤਿੰਨੋਂ ਜਣੇ ਤੇ। ਜਦ ਵੀ ਮੈਂ ਕੱਲੀ ਤੀ ਘਰਾਂ, ਕੱਲ ਵੀ ਮੈਂ ਕੱਲੀ ਤੀ ਜੀ, ਕੱਲ ਵੀ ਜ਼ਬਰਦਸਤੀ ਕਰੀ ਨਾ ਮੇਰੀ ਗੈਲੋਂ, ਕੱਪੜੇ ਕੁੱਪੜੇ ਪਾੜੇ ਆ।
ਉਹਨਾਂ ਦਾ ਦੋਸ਼ ਹੈ ਵੀ ਤੁਸੀਂ ਰਸਤਾ ਬੰਦ ਕਰਦੇ ਆ ਉਹਨਾਂ ਦਾ।
ਉਹਨਾਂ ਜਦ ਕੋਈ ਰਸਤਾ ਨਹੀਂ ਹੈ ਜੀ, ਜੋ ਮਨ ਜਗ੍ਹਾ ਲਈ ਆ, ਉਸ ਨੂੰ ਰਸਤਾ ਲੱਗਿਆ ਵਾ ਤਾ ਜੀ। ਇਹ ਮਨ ਨੇ ਆਪਣੀ ਜਗ੍ਹਾ ਮਾ ਸਪੇਰਾ ਕੰਧ ਕਰ ਲਈ, ਬਰੰਡਾ ਪਾ ਲਿਆ ਡੰਗਰਾਂ ਕਾ, ਮਨ ਤਾਂ ਆਪਣੀ ਮਾ ਪਾਣਾ ਤਾ ਜੀ। उनके में तो मैंने कोई नहीं छेड़खानी करी। उसने तो जी जबरदस्ती कर लिया। मेरे घर कोई नहीं था उस टाइम, जिस टाइम इन्हें दरवाजा खोलिया था।